ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਸ਼ੌਂਕ ਫੇਰ ਕਰਾ ਦਿੰਨੇ ਆਂ। ਪਹੁੰਚੇ ਆਂ ਉਸਤਾਦ ਧੀਰਾ ਲੱਲੂਆਣਾ, ਸਰਪੰਚ ਲੱਲੂਆਣੇ ਧੀਰੇ ਬਾਈ ਦੇ ਨਾਂ ਦੇ ਨਾਲ ਜਿਹੜਾ। ਆਹ ਦੇਖੋ, ਬਾਈ ਦੇ ਖੁੱਡੇ ਤੇ ਇੱਕ ਨਵਾਂ ਸੈਟਅਪ ਬਣਾਇਆ ਬਾਈ ਨੇ, ਉਹ ਤੁਹਾਨੂੰ ਦਿਖਾਉਂਦੇ ਆਂ ਅੱਜ। ਆਹ ਦੇਖੋ, ਖੁੱਡਿਆਂ ਦੀ ਬੈਕ ਦੀ ਸਾਈਡ ਤੇ ਪੂਰਾ ਵੱਡਾ ਜਾਲ ਲਾਤਾ। ਆਹ ਦੇਖੋ, ਬਹੁਤ ਵੱਡਾ ਜਾਲ ਲਾਇਆ ਆ। ਔਰ ਪਿੱਛੋਂ ਦੀ ਜਿਹੜੇ ਰੋਸ਼ਨਦਾਨ ਬਣਾਏ ਆ, ਖਿੜਕੀਆਂ ਬਣਾਈਆਂ, ਕਬੂਤਰਾਂ ਦਾ ਵੀ ਸ਼ੌਂਕ ਕਰਾਉਂਦੇ ਆ। ਪਹਿਲਾਂ ਤੁਹਾਨੂੰ ਬਾਈ ਦਾ ਸੈਟਅਪ ਦਿਖਾ ਦਈਏ। ਪਿੱਛੇ ਕੱਚੇ ਕੋਠੇ ਉੱਪਰ ਛੱਤ ਤੇ ਮਿੱਟੀ ਪਾਈ ਹੋਈ ਆ ਤੇ ਇਹ ਪਿੱਛੇ ਨੂੰ ਜਿਹੜੀਆਂ ਖਿੜਕੀਆਂ ਖੁੱਲ੍ਹਦੀਆਂ ਕਰ ਦਿੱਤੀਆਂ ਨੇ। ਇਹਦੇ ਚੋਂ ਕਬੂਤਰ ਜਿਹੜੇ ਹੈਗੇ ਆ ਇੱਧਰ ਆ ਜਾਂਦੇ ਆ, ਇਹਦੇ ਵਿੱਚ ਆ ਕੇ ਫਿਰ ਚੁਗਦੇ ਆ ਤੇ ਇਹਦੇ ਨਾਲ ਕਬੂਤਰ ਤੰਦਰੁਸਤ ਰਹਿੰਦਾ ਬਾਈ, ਉਡਾਰੀਆਂ ਮਾਰਦਾ ਰਹਿੰਦਾ। ਸਾਡੇ ਕਬੂਤਰ ਕਈ ਵਾਰ ਕੱਚੇ ਆਂਡੇ ਲਾਉਂਦੇ ਆ ਜਾਂ ਕੁਛ ਹੁੰਦਾ ਨਾ, ਬਾਹਲਾ ਤੋਂ ਅੰਦਰ ਰਹਿਣ ਦੇ ਕਰਕੇ ਛੋਟੇ ਛੋਟੇ ਖੁੱਡਿਆਂ ਦੇ ਵਿੱਚ ਦੁਖੀ ਹੋ ਜਾਂਦੇ ਆ। ਉਹਦੇ ਨਾਲ ਜਿਹੜੀ ਹੈਗੀ ਆ ਵੱਡੀ ਦਿੱਕਤ ਆਉਂਦੀ ਆ। ਤੇ ਇੱਧਰ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਨੇ ਆ ਬਾਈ ਦੇ ਕਬੂਤਰਾਂ ਦਾ ਹੁਣ। ਆਹ ਕਰੋ ਬਈ ਮਿੱਤਰੋ ਸ਼ੌਂਕ। ਦੇਖੋ, ਇਹ ਹੈ ਬਾਈ ਦੇ ਕਬੂਤਰ। ਇਹ ਜੋੜੇ ਹੀ ਆ ਲਾਏ ਦੇ ਇੱਧਰ ਬਾਈ ਹੁਣਾਂ ਨੇ, ਬੱਚੇ ਵੀ ਕੱਢੇ ਹੋਏ ਆ ਵਿੱਚ। ਧੀਰਾ ਸਰਪੰਚ ਲੱਲੂਆਣੇ ਬਾਈ ਦੇ ਇਹ ਨੇ ਕਬੂਤਰ। ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ ਆ। ਕਾਫੀ ਬੱਚੇ ਜਿਹੜੇ ਛੋਟੇ ਛੋਟੇ ਕੱਢੇ ਹੋਏ ਨੇ, ਅੰਡੇ ਵੀ ਰੱਖੇ ਹੋਏ ਨੇ। ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ। ਆਹ ਦੇਖੋ, ਇੱਕ ਬੱਚਾ ਛੋਟਾ ਜਿਹਾ ਥੱਲੇ ਵੀ ਆ, ਇੱਕ ਉਹ ਪਿੱਛੇ ਆ, ਉਹ ਵੀ ਬੱਚਾ ਹੀ ਆ। ਤੇ ਦੋ ਬੱਚੇ ਆ ਕੱਢੇ ਨੇ ਬਈ, ਤੁਹਾਨੂੰ ਨਸਲਾਂ ਦਿਖਾਉਂਦੇ ਆ ਅੱਜ। ਇਹ ਵੱਡੇ ਜੋੜੇ ਨੇ ਬਾਈ ਦੇ। ਪਹਿਲਾਂ ਤੁਸੀਂ ਸ਼ੌਂਕ ਕਰ ਲਓ ਤੇ ਕਿੱਦਾਂ ਦਾ ਲੱਗਦਾ ਸ਼ੌਂਕ ਫਿਰ ਦੱਸਣਾ ਵੀ ਜ਼ਰੂਰ ਬਾਈ। ਕੋਸ਼ਿਸ਼ ਰਹਿੰਦੀ ਹੈ ਜਿੱਥੇ ਜਾਈਏ ਤੁਹਾਨੂੰ ਸ਼ੌਂਕ ਕਰਾਈਏ। ਇਹ ਬਾਈ ਦੇ ਦੇਖੋ ਪੀਲੀਆਂ ਦੇ ਆ ਜਿਹੜਾ ਮੀਰ ਆਬਾਂ ਚੋਂ ਕਬੂਤਰ ਆ ਬਾਈ, ਆਹ ਸ਼ਾਹ ਅੱਖਾਂ ਬੈਠਾ ਨਾ ਨਿੱਕੀ ਨੋਕ ਦਾ। ਲਓ, ਇਹਦਾ ਵਜੂਦ ਦੇਖੋ ਤੁਸੀਂ ਇਸ ਕਬੂਤਰ ਦਾ, ਵਜੂਦ ਤੋਂ ਪਤਾ ਲੱਗ ਜਾਂਦਾ ਕਬੂਤਰ ਦੀ ਕੁਆਲਿਟੀ, ਨਸਲ ਦਾ ਜੀ। ਕੁਝ ਕੁ ਕਬੂਤਰਾਂ ਦਾ, ਮੈਂ ਸਾਰਿਆਂ ਦਾ ਨਾ ਬਾਈ ਕਹਿੰਦਾ, ਕੁਝ ਕੁ ਦੀ ਮੈਨੂੰ ਪਹਿਚਾਣ ਆ ਜਾਂਦੀ ਆ, ਉਹ ਮੈਂ ਤੁਹਾਨੂੰ ਜਿਹੜਾ ਦੱਸ ਦਿੰਦਾ ਆ। ਤੇ ਉਹ ਨਾਲ ਖੱਟੀਆਂ ਵਾਲੇ ਦੇਖੋ ਬੈਠੇ ਨੇ। ਇਹ ਪਤਾ ਨਹੀਂ ਹੁਣ ਰਾਜਨ ਵਾਲਿਆਂ ਚੋਂ ਕਿਹਨਾਂ ਚੋਂ, ਇਹਨਾਂ ਬਾਰੇ ਨਹੀਂ ਮੈਂ ਕਹਿੰਦਾ, ਪਰ ਆਹ ਜਿਹੜਾ ਸ਼ਾਹ ਅੱਖਾਂ ਜਿਹੜਾ, ਇਹ ਚ ਮੀਰ ਆਬ ਬਲੱਡ ਆ। ਇਹਦੀਆਂ ਨਿੱਕੀਆਂ ਨਿੱਕੀਆਂ ਲੱਤਾਂ, ਨਿੱਕੀ ਨੋਕ ਆ, ਚਪਟਾ ਸਿਰ ਆ, ਬਹੁਤ ਹੀ ਸੋਹਣਾ ਕਬੂਤਰ ਆ। ਤੇ ਆਹ ਦੇਖੋ, ਨਿੱਕੇ ਨਿੱਕੇ ਬੱਚੇ ਵੀ ਕੱਢ ਦਿੱਤੇ ਨੇ। ਬਹੁਤ ਸੋਹਣੇ ਸੋਹਣੇ ਪਰਿੰਦੇ ਨੇ ਬਾਈ ਹੁਣਾਂ ਦੇ। ਉਧਰ ਆ ਬਾਈ ਹੁਣੀ। ਇਹ ਬਾਈ ਇੱਕ ਖੁੱਡਾ ਤੇ ਆਹ ਹੈ ਦੂਸਰਾ ਖੁੱਡਾ। ਇਹਦੇ ਵਿੱਚ ਅਜੇ ਤੱਕ ਲੱਗਦਾ ਜੋੜੇ ਲਾਏ ਨੇ, ਕਬੂਤਰ ਕਬੂਤਰੀਆਂ ਕੱਲੇ ਕੱਲੇ ਹੀ ਨੇ। ਇਹ ਖੁੱਡੇ ਨੂੰ ਜਿੰਦਾ ਲੱਗਾ, ਤੁਹਾਨੂੰ ਬਾਅਦ ਵਿੱਚ ਦਿਖਾਉਂਦੇ ਆ। ਤੇ ਆਹ ਖੁੱਡਾ, ਇਹਦੇ 'ਚ ਵੀ ਸ਼ਾਇਦ ਜੋੜੇ ਹੀ ਨੇ।
ਆ ਜਾਓ ਬਾਈ, ਇਹ 'ਚ ਵੀ ਜੋੜੇ ਈ ਆ ਬਾਈ। ਐ ਦੇਖੋ, ਨਿੱਕੀਆਂ ਨਿੱਕੀਆਂ ਛੋਟ ਛੋਟੀਆਂ ਕਬੂਤਰੀਆਂ ਨੇ ਇਹਦੇ ਵਿੱਚ। ਆ ਜਾਓ ਬਾਈ ਮਿੱਤਰੋ। ਤੇ ਦੋ ਬੱਚੇ ਆ ਛੋਟੇ ਜਿਹੇ ਕੱਢੇ ਨੇ, ਦੇਖੋ ਕਿੰਨੇ ਸੋਹਣੇ ਨੇ। ਅਜੇ ਤਾਂ 2-3 ਦਿਨ ਦੇ ਆ, ਪਰ ਇਹਨਾਂ ਦੀ ਹੈਲਥ ਬਹੁਤ ਵਧੀਆ, ਹੈਲਥੀ ਨੇ ਪੂਰੇ। ਆਹ ਦੇਖੋ, ਕਰੋ ਸ਼ੌਂਕ ਬਾਈ। ਆਹ ਸ਼ਾਹ ਅੱਖੇ ਬਾਈ ਨੇ ਛੱਡੇ ਇਹਦੇ ਵਿੱਚ ਜ਼ਿਆਦੇ। ਇਹ ਸਾਧ ਘੰਡੇ ਬੰਨੇ ਵਾਲੇ ਕਹਿ ਲਓ ਜਾਂ ਜਿਹੜੇ ਵੀ ਕਹਿਣੇ ਕਹਿ ਲਓ, ਦੇਖੋ ਬਾਈ ਸ਼ਾਹ ਅੱਖੇ ਹੀ ਆ ਇਹ ਚ ਬਾਈ ਦੇ ਸਾਰੇ। ਇੱਕ ਦੋ ਹੋਣਗੇ ਖੱਟੀਆਂ ਦੇ, ਬਾਕੀ ਸਾਰੇ ਦੇ ਸਾਰੇ ਸ਼ਾਹ ਅੱਖੇ। ਇਹ ਦੇਖੋ, ਬਹੁਤ ਹੀ ਵਧੀਆ। ਤੇ ਛੋਟੇ ਛੋਟੇ ਬੱਚੇ ਜਿਹੜੇ ਆ ਇਹਦੇ ਚ ਵੀ ਕੱਢੇ ਹੋਏ ਆ ਕਾਫੀ। ਤੇ ਦੋ ਬੱਚੇ ਆ ਆ, ਇਹ ਵੀ ਪਲਦੇ ਪਏ ਨੇ। ਕਬੂਤਰ ਪੂਰੇ ਹੈਲਥੀ ਨੇ ਬਾਈ ਦੇ। ਐ ਲੋ, ਦੇਖੋ ਬਾਈ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜਰੂਰ। ਧੀਰਾ ਸਰਪੰਚ ਲੱਲੂਆਣੇ ਬਾਈ ਦੇ ਕਬੂਤਰ ਨੇ, ਵੱਡੇ ਜੋੜੇ ਨੇ ਇਹਦੇ ਵਿੱਚ ਵੀ ਜਿਹੜੇ ਤੁਸੀਂ ਦੇਖ ਰਹੇ ਹੋ। ਖੁੱਡੇ ਕਾਫੀ ਨੇ, ਸਾਰਿਆਂ ਦਾ ਸ਼ੌਂਕ ਤੁਹਾਨੂੰ ਕਰਾਵਾਂਗੇ ਵੀਡੀਓ ਦੇ ਨਾਲ ਜਿਹੜਾ ਬਣੇ ਰਹੋ ਤੁਸੀਂ। ਹੁਣ ਬਾਈ ਨੇ ਇਹਦੇ ਵਿੱਚ ਜ਼ਿਆਦੇ ਜਿਹੜੇ ਹੈਗੇ ਆ ਸ਼ਾਹ ਅੱਖੇ ਹੀ ਕਰ ਦਿੱਤੇ। ਐ ਲਓ ਬਾਈ, ਦੇਖੋ, ਇੱਕ ਆ ਬੈਠਾ ਆ। ਐ ਲਓ ਜੀ, ਜੋੜਿਆਂ ਦਾ ਕਰੋ ਸ਼ੌਂਕ। ਇਹ ਨਵੇਂ ਜੋੜੇ ਕੁਝ ਛੱਡੇ ਨੇ ਵਿੱਚ, ਅੰਡੇ ਰੱਖਣਗੇ ਹੁਣ ਇਹ ਵੀ, ਤੇ ਬੱਚੇ ਜਿਹੜੇ ਇਹਨਾਂ ਦੇ ਵੀ ਬਣਨਗੇ। ਆਹ ਦੇਖੋ ਕਿੰਨੇ ਵਧੀਆ ਪਲੇ ਆ, ਨਿੱਕੇ ਨਿੱਕੇ ਆ ਮਤਲਬ ਕਹਿਣ ਦਾ, ਪਰ ਪੂਰੇ ਵਧੀਆ ਨੇ। ਇਹ ਜਿਹੜੇ ਪਿੱਛੋਂ ਮਿੱਟੀ ਖਾਂਦੇ ਆ ਨਾ ਬਾਈ, ਉਹ ਫਿਰ ਜਦੋਂ ਖਾ ਕੇ ਆਉਂਦੇ ਆ, ਬੱਚਿਆਂ ਨੂੰ ਨਾਲ ਕੈਲਸ਼ੀਅਮ ਪੂਰਾ ਮਿਲਦਾ, ਗਰੋਥ ਫਿਰ ਜਿਹੜੀ ਆ ਵਧੀਆ ਹੁੰਦੀ ਆ ਬਾਈ ਇਹਨਾਂ ਦੀ। ਚੱਲਦੇ ਆਂ ਦੂਸਰੇ ਖੁੱਡੇ ਦੇ ਵਿੱਚ ਅੱਗੇ। ਆਹ ਲਓ ਬਾਈ, ਆਹ ਵੀ ਖੁੱਲ੍ਹਾ ਹੀ ਆ ਖੁੱਡਾ, ਇਹਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ। ਆਹ ਲਓ ਬਾਈ, ਇਹਦੇ 'ਚ ਵੀ ਲੱਗਦਾ ਜੋੜੇ ਹੀ ਅੰਡੇ ਰੱਖੇ ਹੋਏ ਨੇ ਕਈਆਂ ਨੇ। ਆਹ ਲਓ ਜੀ, ਇਹਦੇ 'ਚ ਨੇ ਲਾਲ ਚੀਨੇ ਚਿੱਟੀਆਂ ਦੇ ਤੇ ਖੱਟੀਆਂ ਦੇ। ਇਹਦੇ ਵਿੱਚ ਬਈ ਕਾਲੀਆਂ ਦੇ ਨਹੀਂ ਹੈਗੇ। ਕਾਲੀਆਂ ਦੇ ਬਾਈ ਨੇ ਇੱਕ ਹੀ ਖੁੱਡੇ 'ਚ ਕਰ ਦਿੱਤੇ ਆ, ਇਹਦੇ ਵਿੱਚ ਇੱਕ ਅੱਧਾ ਹੋਊਗਾ ਜੇ ਕੋਈ ਹੋਇਆ, ਬਾਕੀ ਸਾਰੇ ਚਿੱਟੀਆਂ ਦੇ ਤੇ ਖੱਟੀਆਂ ਦੇ ਹੀ ਨੇ। ਤੇ ਆਹ ਦੋ ਬੱਚੇ ਥੱਲੇ ਆ ਨਿੱਕੇ ਨਿੱਕੇ, ਖਿੰਡ ਗਏ ਆ ਲੱਗਦਾ ਏ। ਇਹਨਾਂ ਨੂੰ ਲਾਗੇ ਲਾਗੇ ਕਰ ਦਿੰਨੇ ਆ। ਇਹ ਦੇਖੋ, ਦੋ ਉਹ ਵੀ ਹੈਗੇ ਨੇ।
ਧੀਰਾ ਸਰਪੰਚ ਲੱਲੂਆਣੇ ਬਾਈ ਦਾ ਇਹ ਸ਼ੌਂਕ ਆ, ਠੀਕ ਆ ਜੀ। ਬਹੁਤ ਤਗੜਾ ਸ਼ੌਂਕ ਆ ਬਾਈ ਹੁਣਾਂ ਦਾ। ਪਹਿਲਾਂ ਵੀ ਦੋ ਵੀਡੀਓ ਜਿਹੜੀਆਂ ਤੁਹਾਨੂੰ ਆਪਾਂ ਦਿਖਾ ਚੁੱਕੇ ਆ ਇਹਨਾਂ ਕਬੂਤਰਾਂ ਦੀਆਂ, ਅੱਜ ਤੀਜੀ ਵੀਡੀਓ ਜਿਹੜੀ ਲੈ ਕੇ ਆ ਚੁੱਕੇ ਆ ਤੁਹਾਡੇ ਕੋਲ ਆਪਾਂ। ਤੇ ਐਂ ਦੇਖੋ, ਵਿੱਚ ਇੱਕ ਕਬੂਤਰ ਆ ਬਾਈ ਕਾਲੀਆਂ ਦਾ, ਉਹਦੀ ਅੱਖੀ ਚੁੰਝ ਕਿੱਡੀ ਲੰਬੀ, ਉਹ ਪਿੱਛੇ ਦੇਖੋ ਲੰਬੀ ਨੋਕ ਦਾ ਕਬੂਤਰ ਆ, ਕਾਲੀਆਂ ਅੱਖਾਂ ਵਾਲਾ। ਬਹੁਤ ਚੰਗੇ ਚੰਗੇ ਕਬੂਤਰ ਬਾਈ ਦੇ। ਚੱਲਦੇ ਆ ਅੱਗੇ ਖੁੱਡੇ 'ਚ, ਤੁਹਾਨੂੰ ਕਰਾਉਂਦੇ ਆ। ਆਇਆ ਬਾਈ, ਆ ਗਿਆ ਆ ਗਿਆ। ਇੱਧਰ ਚੱਲਦੇ ਆ ਬਾਈ, ਤੁਹਾਨੂੰ ਕਰਾਉਂਦੇ ਸ਼ੌਂਕ ਆਪਾਂ। ਆਹ ਇੱਕ ਖੁੱਡਾ, ਹਾਂਜੀ ਆਹ ਲਓ ਬਾਈ, ਆਹ ਖੁੱਡੇ 'ਚ ਵੀ ਆਪਾਂ ਆ ਗਏ ਆ।
ਉਹਨਾਂ ਦਾ ਜਾਲ।
ਆਹ ਸਰਪੰਚ ਸਾਹਿਬ ਨੇ ਇੱਕ ਫੜਿਆ ਕਬੂਤਰ, ਚੈੱਕ ਕਰਦੇ ਪਏ ਨੇ।
ਇਹ ਤਾਂ
ਤੇ ਆਹ ਨੇ ਕੁਝ ਕਬੂਤਰ ਬੈਠੇ ਇੱਧਰ, ਇਹ ਇਕੱਲੇ ਨਰ ਨੇ ਇਹਦੇ ਵਿੱਚ ਜਿੰਨੇ ਵੀ ਨੇ। ਜਿਹੜਾ ਤੈਨੂੰ ਬਾਈ ਪਸੰਦ ਆਂਦਾ ਦੇਖ ਲਾ ਮੇਰਾ ਵੀਰ। ਉਹ ਵਿੱਚ ਬੈਠਾ ਸੁਆਸਰਾ ਚਿੱਟੀਆਂ ਦਾ ਲੰਬਾ ਜਿਹਾ।
ਆਹ ਹੋਰ ਦੇ ਲਾ ਰੱਖਿਆ ਰੰਗ ਓਏ ਭੈਣ ਦਾ ਯਾਰ। ਵੱਡਾ ਕਬੂਤਰ ਤਾਂ ਆ ਬੈਠਾ ਹੁਣ।
<laughs>
ਉਹ ਆਹ ਦੀ ਟੀਰਾ ਜਿਹਾ ਕਮੰਡਲਾ ਜਿਹਾ ਉਹ ਆ ਗਿਆ ਪਰ
ਹਾਂ,
ਇਹਦੇ ਹੋਰ ਦੇ ਲਾ ਰੱਖਿਆ।
ਦੇਖ ਲੈ ਮੇਰਾ ਵੀਰ, ਬੱਚੇ ਕੱਢਦਾ ਕਿ ਨਹੀਂ ਉਹ ਪੁੱਛ ਲੈਣਾ।
ਕਿਸੇ ਦੇ ਲਾਤਾ।
ਠਹਿਰ ਜਾ। ਆ ਦੇਖੀ ਇੱਕ।
ਆਹ ਲਓ ਬਾਈ, ਇੱਧਰ ਵੀ ਤੁਹਾਨੂੰ ਦਿਖਾਈਏ। ਦੇਖੋ ਨਸਲਾਂ, ਬਾਈ ਦੀ ਪੂਰੀ ਉਮਰ ਦੀ ਕਮਾਈ ਇਹੀ ਆ। ਕਬੂਤਰਾਂ ਦੇ ਪੂਰੇ ਸ਼ੌਂਕੀ ਨੇ ਬਾਈ ਹੁਣੀ।
ਇਹ ਰਾਜਨ ਨਾਲ ਕੀ ਹੋਊਗਾ? ਰਾਜਨ ਨਾਲ ਕੀ ਹੋਊਗਾ? ਹੋਊਗਾ।
ਹੁਣ ਤਾਂ ਤੈਨੂੰ ਬਹੁਤ
ਇਹ ਰਾਜਨ ਨਾਲ ਜੂਈਆਂ ਮੇਰੇ ਹਿਸਾਬ ਨਾਲ ਤਾਂ ਇਹ।
ਆ ਚੱਕਰਾਂ
ਇਹ ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰਾ, ਦੱਸਣਾ ਜ਼ਰੂਰ।
ਚੱਕਰਾਂ ਚ ਪਾਤੀ ਗੱਡੀ, ਹਾਂ, ਕਬੂਤਰ ਫੜਿਆ ਜਿਹੜਾ ਇਹਨੇ। ਇਹਦੇ ਤੀਰ ਦੀ ਕਦੋਂ ਹੈ।
ਇਹ ਚ ਹੈਗਾ ਹੀ ਰਾਜਨ ਬਲੱਡ ਹੋਊਗਾ। ਮੈਂ ਐ ਪੂਰੀ ਤਾਂ ਐ ਕਰਦਾ। ਆ ਦੇਖੋ ਤੁਹਾਡੇ ਹੱਥ 'ਚ ਵੀ ਫੜਿਆ, ਇਕੱਠੀ ਕਰ ਗਿਆ ਪੂਰੀ।
ਆਹ ਫੜਿਆ ਬਾਈ ਨੇ ਇੱਕ ਚਿੱਟੀਆਂ ਦਾ ਲਾਲ ਸਿਰਾ।
ਹਾਂ, ਚੰਗਾ।
ਹਾਂਜੀ,
ਹੋਰ ਚੰਗਾ ਕਿਹਾ ਚੰਗਾ।
ਚੰਗੇ ਨੇ ਦੋਨੇ ਚੰਗੇ ਆ, ਜਿਹੜਾ ਤੁਹਾਨੂੰ ਪਸੰਦ ਲੱਗਦਾ। ਬੱਚੇ ਕੱਢਣਗੇ, ਉੱਡਣਗੇ, ਫੇਰ ਹੀ ਪਤਾ ਲੱਗਣਾ। ਹੁਣ ਸ਼ਕਲੋਂ ਦੇਖਣ ਨੂੰ ਤਾਂ ਸਾਰੇ ਹੀ ਚੰਗੇ ਆ ਜੀ।
ਦੇ ਨਾ ਫੜ ਤਾਂ ਕੋਈ ਉਧਰ ਫੜੀ।
ਆਹ ਲਓ ਬਾਈ, ਦੇਖੋ ਹੁਣ ਕਬੂਤਰ, ਨਸਲਾਂ ਪੁਰਾਣੀਆਂ ਪਈਆਂ ਵਿੱਚ, ਪੁੰਨੂ ਵਾਲੇ ਵੀ ਲੱਗਦੇ ਆ ਮੈਨੂੰ। ਇਹ ਪੁਰਾਣੇ ਕਬੂਤਰ ਆ ਬਾਈ ਦੇ ਬਹੁਤ ਜ਼ਿਆਦੇ। ਚਿੱਟੀਆਂ ਦੇ ਵੀ ਪੂਰੇ ਬੰਬ ਕਬੂਤਰ ਨੇ ਬਾਈ ਹੁਣਾਂ ਦੇ ਕੋਲ, ਤੇ ਕਾਲੀਆਂ ਦੇ ਜਿਹੜੇ ਸਾਧ ਕੰਡੇ ਬੰਨੇ ਵਾਲੇ ਤੇ ਮੀਰਾ ਉਹ ਵੀ ਹੈਗੇ ਨੇ। ਇਹ ਜਿੰਨੇ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਲਗਭਗ ਨਰ ਨੇ ਬਾਈ। ਵੱਡੇ ਹੋ ਚੁੱਕੇ ਕਬੂਤਰ, ਅੱਖਾਂ ਦੇ ਉੱਪਰ ਇਹਨਾਂ ਦੇ ਪਲਕਾਂ ਵੀ ਥੱਲੇ ਨੂੰ ਆਉਣੀਆਂ ਸ਼ੁਰੂ ਹੋ ਚੁੱਕੀਆਂ ਕਈਆਂ ਦੀਆਂ। ਦੇਖੋ ਕਬੂਤਰ ਬਾਈ ਦੇ ਬਹੁਤ ਚੰਗੇ ਚੰਗੇ ਨੇ। ਇੱਧਰ ਵੀ ਕਬੂਤਰ ਹੀ ਨੇ ਬਾਈ ਸਾਰੇ ਦੇ ਸਾਰੇ। ਸ਼ੌਂਕ ਹੋ ਰਿਹਾ ਪੂਰਾ ਇਹਨਾਂ ਕਬੂਤਰਾਂ ਦਾ।
ਬਸ ਉਹ ਦੋਏ ਰਲ ਗਏ ਸਾਲੇ ਉਹ।
ਆਹ ਦੇਖ ਕਿੰਨਾ ਚੰਗਾ ਆ।
ਵੱਡਾ ਛੋਟਾ।
ਟੀਲੇ ਵੀ ਕਾਫੀ ਨੇ ਬਾਈ। ਆਹ ਬਾਹਰ ਨੇ ਜਾਲੇ ਦੇ ਵਿੱਚ ਛੱਡੇ ਹੋਏ ਜਿਹੜੇ ਡੱਬੇ ਵੀ ਨੇ ਵਿੱਚ ਕੁਝ ਵੀਰ ਨੇ। ਗੁਲਿਆ ਜੇ ਆਹ ਬੱਚੇ ਕੱਢ ਦੇਵੇ ਨਾ ਖੱਟੀਆਂ ਅੱਖਾਂ ਵਾਲਾ।
ਆ ਲਓ ਜੀ, ਅੰਦਰ ਨੂੰ ਜਾਣੇ ਸ਼ੁਰੂ ਹੋ ਗਏ ਆ। ਐ ਦੇਖੋ, ਨਸਲਾਂ ਬਾਈ ਨੇ ਬਹੁਤ ਵਧੀਆ ਵਧੀਆ ਬਣਾ ਕੇ ਰੱਖੀਆਂ ਨੇ। ਇਹ ਤੁਹਾਡੇ ਸ਼ੌਂਕ ਦੇ ਲਈ ਆ ਬਾਈ। ਉਰੇ ਆਏ ਸੀਗੇ ਸੀ ਬਾਈ ਹੁਣੀ, ਉਧਰ ਸ਼ੌਂਕ ਕਰਦੇ ਪਿਆ ਤਾਂ ਮੈਂ ਨਾਲ ਨਾਲ ਤੁਹਾਨੂੰ ਜਿਹੜਾ ਇਹਨਾਂ ਦਾ ਸ਼ੌਂਕ ਕਰਾਈ ਜਾ ਰਿਹਾ। ਠੀਕ ਹੈ ਜੀ। ਕਬੂਤਰ ਤਾਂ ਬਹੁਤ ਨੇ ਬਾਈ ਹੁਣਾਂ ਦੇ ਕੋਲ,
ਇਹ ਤਾਂ ਇੱਥੇ ਮੇਰੇ ਹੀ ਹੋਊਗਾ, ਉਹ ਲੈ ਗਿਆ।
ਤੇ ਮੇਰੀ ਕੋਸ਼ਿਸ਼ ਰਹਿੰਦੀ ਆ ਵੀ ਜਿੱਥੇ ਜਾਈਏ ਆਪਾਂ ਸ਼ੌਂਕ ਕਰਾਈਏ, ਨਾਲੇ ਆਪ ਸ਼ੌਂਕ ਕਰ ਲਈਦਾ ਬਾਈ, ਨਾਲੇ ਤੁਹਾਨੂੰ ਕਰਾ ਦਈਦਾ। ਇਹ ਵੀ ਜਾਲਾ ਬਾਈ ਹੁਣਾਂ ਨੇ ਬਾਹਰਲੀ ਸਾਈਡ ਨਵਾਂ ਹੀ ਲਾਇਆ।
ਇਹ ਉੜਦੇ ਨਹੀਂ ਤਾਂ ਉਹ ਵੀ ਲੱਗਿਆ
ਦੇਖੋ ਲਾਲ ਚੀਨੇ ਵੀ ਕਿੰਨੇ ਕਿੰਨੇ ਚੰਗੇ ਨੇ, ਚਿੱਟੀਆਂ ਦੇ, ਖੱਟੀਆਂ ਦੇ। ਵਿੱਚ ਸਰਪੰਚ ਸਾਹਿਬ ਬੜੀ ਉਮਰ ਦੇ ਹੋ ਗਏ ਕਈ ਕਬੂਤਰ ਹਨਾ, ਉਮਰ ਬਹੁਤ ਹੋ ਗਈ, ਪਲਕਾਂ ਥੱਲੇ ਨੂੰ ਢਲਕ ਗਈਆਂ ਇਹਨਾਂ ਦੀਆਂ।
ਹਾਂ, ਪਲਕਾਂ ਨੋਕਾਂ ਭਾਰੀ ਹੋ ਜਾਂਦੀਆਂ।
ਹਾਂ, ਆ ਲਓ ਬਾਈ, ਅੰਦਰ ਆ ਗਏ ਹੁਣ ਜ਼ਿਆਦਾ ਕਬੂਤਰ। ਆ ਬੈਠ ਗਿਆ।
ਬੱਬੂ ਮਾਰਨਾ ਉਹਦੇ ਕਾਲੀ ਨੋਕ ਚਿੱਟੀਆਂ ਅੱਖਾਂ ਦਾ ਕਬੂਤਰਾਂ ਸਿਲਵਰ ਦੀ ਸਾਰੀ ਚੇਤ ਮਾੜੀ ਜੀ ਜਾਂ ਉਹ ਚ ਦੇਖਣਾ ਪਊ ਗੈਰੀ ਤੇ ਭਾਵੇਂ ਦਾ ਹੋਰ ਨਾ ਠੰਡ ਪਾਤੀ ਹੋਵੇ।
ਚਿੱਟੀਆਂ ਦੇ ਕਾਲੀ ਨੋਕ ਦਾ ਦੋਵਾਂ ਹੀ।
ਆ ਕੱਢੀ ਇਹਨਾਂ ਨੂੰ ਪਿੰਜਰੇ ਜਿੱਥੇ ਬਾਹਰ ਕੱਢਦੇ ਯਾਰ। ਬਾਹਰ ਆ ਗਏ, ਦੇਖੀ ਇੱਧਰ ਮਾਰੀ ਨਹੀਂ ਆ।
ਉਹ ਜਿੰਦਰਾ ਪਿਆ ਰਹਿੰਦਾ ਹੀ, ਮਗਰ ਬਾਅਦ ਸਾਗਾ ਮਾਰ ਕੇ ਵੱਟ ਪਾ ਦਾਂਗੇ।
ਆਇਓ ਬਈ ਮਤਲਬ ਕਿੱਦਾਂ ਦਾ ਲੱਗਦਾ ਸ਼ੌਂਕ ਮੇਰੇ ਵੀਰ, ਦੱਸਿਓ ਜਰੂਰ। ਇਹ ਅੱਜ ਬਾਈ ਦੇ ਕਬੂਤਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਕੱਲੇ ਕੱਲੇ ਤੇ ਆਪਾਂ ਵੀਡੀਓ ਵੀ ਮਾਰ ਰਹੇ ਹਾਂ।
ਅਸੀਂ ਮਾਰਦੇ ਆਂ ਸਾਡਾ ਅਰਸ਼ੀ
ਠੀਕ ਹੈ ਜੀ।
ਹੁਣੀ ਕਿਉਂ
ਆ ਬੈਠਾ ਆ ਨਹੀਂ ਆਹ ਕਾਲ ਫਿਰੇ ਦੇ ਨਾਲ।
ਹੈ? ਨਹੀਂ ਨਹੀਂ, ਇਹ ਨਹੀਂ ਆ, ਉਹ ਨੋਕਾਂ ਦਾ ਫਰਕ ਹੈ ਨਾ ਭੈਣ ਚੋਦ। ਇੱਕ ਖੜ ਕੇ ਟਿਕੇ ਤੋਂ ਹੀ ਦਿਸਣਗੇ ਫਿਰ।
ਸਰਪੰਚ ਸਾਹਿਬ, ਆਪਣੇ ਕਬੂਤਰ ਕਾਫੀ ਹੁਣ ਐਰਕਾਂ ਵਾਪਸ ਆਏ ਲੱਗਦੇ ਵਿੱਚ, ਹਨਾ?
ਉਹ ਆਏ ਆ ਜੇ ਇੰਨੇ ਨਹੀਂ ਆਏ।
ਚੱਲ ਚਾਚਾ।
ਮਤਲਬ ਆ ਗਏ ਫੇਰ ਵੀ, ਪਹਿਲਾਂ ਇਹ ਹੈ ਨਹੀਂ ਵਿੱਚ ਆ ਜਿਹੜੇ ਹੁਣ।
ਯਾਰ ਉਹ ਚਿੱਟੀਆਂ ਦੇ ਕਬੂਤਰ ਤਾਂ ਮੈਂ ਤੈਨੂੰ ਥੱਲੇ ਬੈਠੇ ਨੂੰ ਵੀ ਪਹਿਲਾਂ ਵੀ ਇੱਕ ਦਿਨ ਗੱਲ ਧਰਾਈ ਸੀਗੀ। ਸਿਲਵਰ ਜੀ ਦੀ ਛੱਲ ਆ ਉਹਦੇ ਭੈਣ ਚੋਦ ਦੀ ਛੱਲ ਜਾਂ ਤਾਂ ਨਾਲ ਹੋਰ ਨਾ ਪਾਤੀ ਹੋਵੇ।
ਆ ਲੈ ਆ ਨਾ ਇਹ ਦੂਜੀ ਹੈ ਨਾਲ ਦੋ ਠੱਲਾਂ ਵਾਲਾ।
ਸਿਲਵਰ ਦੀ ਛੱਲ ਸੀ ਛੋਟੀ ਉਹ। ਯਾਰ ਕਬੂਤਰ ਲਾਇਆ ਸੀ ਆਪਾਂ ਜੋੜਾ, ਪਿੱਛੋਂ ਹੀ ਪੱਟਿਆ।
ਆ ਬੈਠਾ ਕਬੂਤਰ ਆ ਦੋ ਨੰਬਰ ਤੇ ਬੈਠਾ ਤਾਂ
ਕਿਹੜਾ? ਇਹ ਤਾਂ ਇਧਰੋਂ ਪੱਟਿਆ।
ਹਾਂ,
ਇਹਦੇ ਵੀ ਵਧੀਆ ਉੱਡੇ ਆ। ਇਹ ਨਹੀਂ ਯਾਰ, ਉਹਦਾ ਨੋਕ ਆ ਇਹਦੇ ਵਰਗੀ ਆ, ਹਾਂ ਚਿੱਟਾ ਹੈ ਉਹ। ਐ ਲੈ
ਇਹ ਦਿੱਤਾ ਤਾਂ ਨਹੀਂ ਕਿਸੇ ਨੇ।
ਉਹਦਾ ਨਹੀਂ ਯਾਰ ਹੁਣ ਭੈਣ
ਇੱਕ ਉਹ ਬੈਠਾ ਚਿੱਟੀਆਂ ਦਾ ਕਾਲੀ ਨੂੰ ਦਾ ਕਾਲੀ ਬੈਠਾ ਚਿੱਟੀਆਂ ਦਾ ਇੱਕ
ਸਿਲਵਰ ਦੀ ਹੈ।
ਨਾ ਨਾ,
ਸਿਲਵਰ ਦੀ ਛੱਲ ਆ
ਇੱਕ ਚਾਚਾ ਹੋ ਬੈਠਾ ਉਹ ਚਿੱਟੀਆਂ ਦਾ ਕਾਲੀ ਨੋਕ ਦਾ ਥੱਲ ਨਾ ਪਾਤੀ ਹੋਵੇ ਤਾਂ
ਉਹੀ ਤਾਂ ਮੈਂ ਦੇਖਦਾ ਯਾਰ ਭੈਣ ਚੋਦ।
ਉਹਦੀ ਵੀ ਕੀ ਆ
ਉਹਦਾ ਪੱਠਾ ਸ਼ਕੀਨ ਹੈ ਭੈਣ ਪੰਜਾਬ। ਇਹਦੇ ਵਰਗਾ ਪੱਠਾ ਜਿਹੜਾ ਖੱਟੀ ਜੀ ਛੱਲ ਪਾਈ ਹੈ ਜਿਹਨੇ, ਇਹੋ ਜਿਹਾ ਉਹ। ਉਹਦੇ ਸਿਲਵਰ ਦੀ ਹੈ ਉਹਦੇ ਅੰਦਰ।
ਕੱਲੀ ਸਿਲਵਰ ਦੀ ਆ ਉਹਦੇ।
ਹਾਂ,
ਆ ਖੱਟੀਆਂ ਦਾ ਆ, ਖੱਟੀਆਂ ਦਾ ਆ ਜੀ ਜਿਹੜਾ ਤੁਸੀਂ ਕਹਿੰਦੇ ਆ।
ਕਿਹੜਾ? ਇਹ ਚਿੱਟੀਆਂ ਹੈ।
ਚਿੱਟੀਆਂ ਦਾ।
ਆ ਚਿੱਟੀਆਂ ਦਾ, ਸਿਲਵਰ ਦੀ ਥਾਲੀ ਚਿੱਟੀਆਂ ਦਾ।
ਤੇ ਬਾਈ ਕਿੱਦਾਂ ਦਾ ਲੱਗਾ ਬਾਈ ਦੇ ਕਬੂਤਰਾਂ ਦਾ ਸ਼ੌਂਕ, ਦੱਸਿਓ ਜਰੂਰ, ਠੀਕ ਹੈ ਜੀ। ਤੇ ਆਪਣਾ ਚੈਨਲ ਵਿਰਾਟ ਪੀਜਨ ਕਰ ਲਿਓ ਸਬਸਕ੍ਰਾਈਬ।